ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੋ ਜਾਂਦਾ Jassukh Vlogger channel ਤੇ ਮੇਰੀਆਂ ਸਾਰੀਆਂ ਹੀ ਪਿਆਰੀਆਂ ਪਿਆਰੀਆਂ ਭੈਣਾਂ ਦਾ। ਸੋ ਸਰਦੀਆਂ ਦੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਸਰਦੀਆਂ ਦੇ ਸੀਜ਼ਨ ਨੂੰ ਜੇ ਆਪਾਂ ਸਾਗ ਦਾ ਸੀਜ਼ਨ ਕਹਿ ਦਈਏ ਤਾਂ ਇਹ ਕੋਈ ਅਤਕਥਨੀ ਨਹੀਂ ਹੋਊਗੀ, ਹਨਾ। ਪਹਿਲਾਂ ਦੇਖ ਲਓ ਜੀ, ਗਰਮੀ ਵਿੱਚ ਕੱਦੂ ਤੋਰੀਆਂ ਹੀ ਬਣੀ ਗਈਆਂ ਬਸ। ਹੁਣ ਜਦੋਂ ਦਾ ਸਰਦੀਆਂ ਦਾ ਮੌਸਮ ਸ਼ੁਰੂ ਹੋ ਜਾਊਗਾ, ਸਾਰੇ ਘਰਾਂ ਦੇ ਵਿੱਚ ਸਾਗ ਚੱਲੀ ਜਾਣਾ, ਹਨਾ। ਇਹ ਆਪਣੇ ਜਿਹੜਾ ਰਵਾਇਤੀ ਖਾਣਾ ਜੀ, ਆਪਾਂ ਕਿੰਨਾ ਮਰਜ਼ੀ ਖਾਈ ਚੱਲੀਏ ਤਾਂ ਜੀ ਵੀ ਨਹੀਂ ਅੱਕਦਾ। ਅਸੀਂ ਗੁਰਸਿਫਤ ਨੂੰ ਦਵਾਈ ਦਵਾਉਣ ਗਏ ਸੀਗੇ ਤੇ ਸਾਗ ਮਾਨਸਾ ਤੋਂ ਲੈ ਆਏ, ਬਟ ਜਦੋਂ ਅਸੀਂ ਅੱਡੇ ਤੇ ਆਪਦੇ ਆ ਕੇ ਦੇਖੇ, ਸਾਡੇ ਵੀ ਇੱਥੇ ਝੁਨੀਰ ਸਾਗ ਆ ਚੁੱਕਿਆ ਹੈਗਾ। ਤੇ ਸਾਗ ਅਸੀਂ ਲੈ ਆਂਦਾ ਸੀ ਜੀ, ਕੱਟ ਕੇ ਰੱਖ ਲਿਆ ਸੀ ਧੋ ਕੇ, ਹਨਾ। ਇਹ ਹੁੰਦਾ ਨਾ ਜੀ, ਖੇਤਾਂ ਦੇ ਵਿੱਚੋਂ ਸਿੱਧਾ ਸਾਗ ਘਰਾਂ ਦੇ ਵਿੱਚ ਆਉਂਦਾ ਗਾ, ਮਿੱਟੀ ਵਗੈਰਾ ਲੱਗੀ ਹੁੰਦੀ ਹੈ, ਤਾਂ ਚਾਹੇ ਤੁਸੀਂ ਧੋਤਾ ਇੱਕ ਦੋ ਤਿੰਨ ਵਾਰੀ ਇਹਨੂੰ ਧੋ ਲਿਆ ਕਰੋ ਸਾਗ ਨੂੰ। ਧੋਣ ਤੋਂ ਬਾਅਦ ਜੀ ਆਪਾਂ ਕੁਛ ਕੁ ਪਾਣੀ ਪਾ ਲਿਆ ਸੀ, ਹਨਾ। ਪਾਣੀ ਪਤੀਲੀ ਦੇ ਵਿੱਚ ਪਾ ਕੇ ਆਪਾਂ ਸਾਗ ਨੂੰ ਜਿਹੜਾ, ਇਹ ਜਾਲੀ ਦੇਖੋ ਕਿੰਨੀ ਸੋਹਣੀ ਹੈ, ਜਾਲੀ ਦੇ ਰਾਹੀਂ ਨਾ ਜਿਹੜਾ ਪਾਣੀ ਹੁੰਦਾ ਉਹ ਸਾਰਾ ਨੁੱਚੜ ਜਾਂਦਾ। ਆਪਣੇ ਚੌਦੇ ਭਰਦੇ ਆ ਨਾ ਬਾਬਾ ਧਿਆਨ ਦਾਸ ਜੀ ਸਮਾਧਾਂ ਤੇ, ਉੱਥੋਂ ਅਸੀਂ ਇਹ ਵਾਲੀ ਜਾਲੀ ਲਈ ਸੀ, ਬਹੁਤ ਹੀ ਵਧੀਆ ਗੀ, ਕਾਫੀ ਜ਼ਿਆਦਾ ਬੈਨੀਫਿਟਸ ਹੈਗੇ ਨੇ ਇਸ ਜਾਲੀ ਦੇ। ਫਿਰ ਅਸੀਂ ਇਕੱਲੀ ਇਕੱਲੀ ਟੋਕਰੀ ਦੇ ਰਾਹੀਂ ਭਰ ਭਰ ਕੇ, ਹਨਾ, ਇਹਨੂੰ ਇਹਦੇ ਵਿੱਚ ਪਾਈ ਗਏ। ਤੇ ਚੁੱਲ੍ਹੇ ਦਾ ਸਾਗ ਸਭ ਤੋਂ ਬੈਸਟ ਹੁੰਦਾ। ਹੁਣ ਆਪਾਂ YouTube ਖੋਲ੍ਹ ਕੇ ਦੇਖ ਲਈ, ਜਦੋਂ ਵੀ ਆਪਾਂ ਸਾਗ ਦੀ ਰੈਸਪੀ ਖੋਲ੍ਹਦੇ ਹਾਂ ਨਾ ਜੀ, ਤਾਂ ਆਪਾਂ ਨੂੰ ਆ ਜਾਂਦੇ ਨੇ ਕਿ ਕੁੱਕਰ ਦੇ ਵਿੱਚ ਸਾਗ ਬਣਾਓ, ਹਨਾ। ਐਮਰਜੈਂਸੀ ਵੀ ਜਿਹੜੇ ਬੰਦੇ ਕੋਲ ਟਾਈਮ ਨਹੀਂ ਹੈਗਾ, ਉਹ ਤਾਂ ਕੁੱਕਰ 'ਚ ਵੀ, ਹਨਾ, ਦੋ ਚਾਰ ਸੀਟੀਆਂ ਜਿੰਨੀਆਂ, ਦੋ ਚਾਰ ਸੀਟੀਆਂ ਤਾਂ ਕਾਹਨੂੰ ਬਣਦਾ ਹੈਗਾ, ਸੀਟੀਆਂ ਮਰਵਾ ਕੇ, ਹਨਾ, ਅਗਲਾ ਕਹਿੰਦਾ ਵੀ ਸਾਗ ਬਣ ਗਿਆ। ਪਰ ਜਿਹੜਾ ਸਵਾਦ ਚੁੱਲ੍ਹੇ ਦਾ ਹੈਗਾ ਨਾ ਸਾਗ ਦਾ, ਉਹ ਕਿਤੇ ਵੀ ਨਹੀਂ ਹੈਗਾ। ਜਿਹੜੇ ਚੁੱਲ੍ਹੇ ਦੀ ਰੋਟੀ 'ਚ ਸਕੂਨ ਆ, ਉਹ ਹੋਰ ਕਿਸੇ ਰੋਟੀ ਦੇ ਵਿੱਚ ਨਹੀਂ ਹੈਗਾ। ਇਹਨੂੰ ਜੀ ਆਪਾਂ ਜਿਹੜਾ ਘੋਟਣੇ ਨਾਲ ਪਾ ਪਾ ਕੇ, ਹਨਾ, ਪਾਈ ਜਾਂਦੇ ਆ। ਸਾਡੇ ਮਾਲਵੇ ਵਾਲੇ ਤਾਂ ਇਹਨੂੰ ਘੋਟਣਾ ਕਹਿੰਦੇ ਆ, ਕਿਉਂਕਿ ਸਾਗ ਘੋਟਣ ਦੇ ਕੰਮ ਆਉਂਦਾ। ਘੋਟ ਘੋਟ ਤੋਂ ਕੀ ਬਣ ਗਿਆ ਘੋਟਣਾ, ਹਨਾ। ਤੇ ਤੁਹਾਡੇ ਮਾਝੇ ਮਾਲ ਦੁਆਬੇ ਦੇ ਵਿੱਚ ਕੀ ਕਹਿੰਦੇ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਬੋਲੀ ਤਾਂ ਜੀ ਬਾਰਾਂ ਕੋਹ ਤੇ ਬਦਲ ਜਾਂਦੀ ਆ, ਹਨਾ। ਤੇ ਸਾਡੇ ਮਾਲਵੇ ਦੇ ਕਈ ਸ਼ਬਦ ਇਹੋ ਜਿਹੇ ਹਨਾ, ਜਿਹੜੇ ਦੁਆਬੇ ਵਾਲਿਆਂ ਨੂੰ ਤੇ ਮਾਝੇ ਵਾਲਿਆਂ ਨੂੰ ਬੜੇ ਫਨੀ ਜਿਹੇ ਲੱਗਦੇ ਹੋਣੇ। ਸੋ ਜੀ ਇਸ ਦੇ ਵਿੱਚ ਅਸੀਂ ਜਿਹੜਾ ਸਾਗ ਸੀ, ਹਨਾ, ਸਾਰੇ ਪਾ ਲੈਣਾ ਹੈਗਾ। ਸਾਗ ਦੀ ਇੱਕ ਹੋਰ ਗੱਲ ਹੈ, ਜਦੋਂ ਸਾਗ ਬਣੂ ਨਾ, ਆਪਾਂ ਨੂੰ ਐਂ ਹੁੰਦਾ ਹੈਗਾ ਵੀ ਆਪਾਂ ਇੱਕ ਦੂਜੇ ਨਾਲ ਜ਼ਰੂਰ ਸ਼ੇਅਰ ਕਰੀਏ। ਮੰਮੀ ਨੇ ਸਾਡੇ ਵਾਸਤੇ ਸਾਗ ਬਣਾਇਆ ਸੀ। ਅਸੀਂ ਐਟ ਏ ਟਾਈਮ ਸਾਡਾ ਪਲੈਨਿੰਗ ਬਣ ਗਈ ਕਿ ਅਸੀਂ ਪੇਕੇ ਪਿੰਡ ਆਉਣਾ ਸੀ, ਤਾਂ ਮੰਮੀ ਨੇ ਕੁਛ ਜ਼ਿਆਦਾ ਸਾਗ ਸਾਨੂੰ ਵੀ ਪਾਤਾ, ਕਹਿੰਦੇ ਚੱਲ ਉੱਥੇ ਵੀ ਖਾ ਲਿਓ, ਹਨਾ।
ਜਦੋਂ ਆਪਾਂ ਸਾਗ ਨੂੰ ਹਨਾ ਸਾਰੇ ਨੂੰ ਪਾ ਲਿਆ ਤਾਂ ਇਹਦੇ ਵਿੱਚ ਅਸੀਂ ਡੇਢ ਕੁ ਚਮਚੇ ਦੇ ਕਰੀਬ ਹਨਾ ਨਮਕ ਨੂੰ ਪਾ ਲਿਆ ਜੀ। ਨਮਕ ਨੂੰ ਆਪਾਂ ਪਹਿਲਾਂ ਹੀ ਐਡ ਕਰਦੇ ਹੁੰਦੇ ਹਾਂ, ਤੜਕੇ ਦੇ ਵਿੱਚ ਵੀ ਪਾਉਣੇ ਆ ਨਮਕ ਨੂੰ, ਪਰ ਪਹਿਲਾਂ ਵੀ ਆਪਾਂ ਪਾ ਦਿੰਦੇ ਹਾਂ। ਜੇ ਤੁਸੀਂ ਚਾਹੁੰਦੇ ਹੋ ਲਾਲ ਮਿਰਚ ਪਾਉਣੀ ਪਹਿਲਾਂ, ਉਹ ਵੀ ਪਾ ਸਕਦੇ ਹੋ। ਫਿਰ ਇਹਨੂੰ ਆਪਾਂ ਘੋਟਣੇ ਦੇ ਨਾਲ ਹਨਾ ਹਲਕੇ ਹਲਕੇ ਹੱਥ ਦੇ ਨਾਲ ਘੋਟੀ ਜਾਣਾ ਗਾ। ਜਿੰਨਾ ਸਾਗ ਰਿੱਝਦਾ ਗਾ ਹਨਾ, ਰੇ ਰੇਝੇ ਪੈਂਦਾ ਗਾ, ਉਨੇ ਘੋਟ ਘੋਟ ਕੇ ਹੀ ਸਾਗ ਵਧੀਆ ਬਣਦਾ ਗਾ। ਦੇਖੋ ਜੀ, ਹਲੇ ਬਾਜ਼ਾਰ ਦੇ ਵਿੱਚ ਨਾ ਮੇਥੀ ਨਹੀਂ ਆਈ ਸੀਗੀ ਵਧੀਆ ਜੀ, ਤਾਂ ਡੱਬੀ ਵਾਲੀ ਮੇਥੀ ਸੀ ਜਿਹੜੀ ਸੁੱਕੀ ਹੋਈ ਹੁੰਦੀ ਹੈ ਹਨਾ। ਤਾਂ ਇਹਨੂੰ ਆਪਾਂ ਪਤਾ ਕੀ ਕਰਦੇ ਹੁੰਦੇ ਹਾਂ, ਕਈ ਵਾਰੀ ਵੀ ਮੇਥੀ ਨੂੰ ਪੈਕੇਟ ਚੋਂ ਕੱਢਿਆ ਹਥੇਲੀ ਨਾਲ ਹਨਾ, ਉਹਨੂੰ ਪੀਸ ਜੇ ਲੈਂਦੇ ਹਾਂ ਆਪਾਂ ਹਨਾ, ਤੇ ਸਿੱਧੇ ਹੀ ਸਬਜ਼ੀ 'ਚ ਪਾ ਦਿੰਦੇ ਹਾਂ, ਦਾਲ 'ਚ ਪਾ ਦਿੰਦੇ ਹਾਂ, ਸਾਗ 'ਚ ਪਾ ਦਿੰਦੇ ਹਾਂ, ਪਰ ਉਹ ਉਵੇਂ ਨਾ ਪਾਇਆ ਕਰੋ ਸਾਗ 'ਚ ਤਾਂ ਖਾਸ ਕਰਕੇ। ਜਿੰਨੀ ਕੁ ਮੇਥੀ ਤੁਹਾਨੂੰ ਚਾਹੀਦੀ, ਪਹਿਲਾਂ ਮੇਥੀ ਨੂੰ ਚੁਗ ਲਓ, ਕਿਉਂਕਿ ਕੁਛ ਨਾ ਕੁਛ ਤਾਂ ਮੇਥੀ ਦੇ ਵਿੱਚ ਹੁੰਦਾ ਹੀ ਹੈਗਾ ਹਨਾ। ਤੇ ਜਦੋਂ ਆਪਾਂ ਸੇਫਟੀ ਧਿਆਨ ਨਾਲ ਰੱਖਦੇ ਆਂਗੇ ਹਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਫਿਰ ਆਪਣਾ ਚੀਜ਼ ਵਧੀਆ ਬਣਦੀ ਹੈ। ਹੁਣ ਕੋਈ ਨਿੱਕੀ ਮੋਟੀ ਡਲੀ ਹੁੰਦੀ ਹੈ, ਜਦੋਂ ਆਪਾਂ ਖਾਂਦੇ ਹੈਗੇ ਉਹ ਆਪਣੇ ਮੂੰਹ 'ਚ ਆ ਜਾਂਦੀ ਹੈ। ਤਾਂ ਜਦੋਂ ਅਸੀਂ ਪਹਿਲਾਂ ਉਹਨੂੰ ਪਾਣੀ 'ਚ ਡੁਬੋ ਕੇ ਰੱਖਿਆ ਕੁਛ ਟਾਈਮ, ਫਿਰ ਇਸ ਇਸ ਨੂੰ ਧੋ ਲਿਆ ਤੇ ਫਿਰ ਇੱਕ ਜਾਲੀ ਹੈਗੀ ਹੈ ਨਾ, ਜਿਵੇਂ ਚਾਹ ਪੋਣੀ ਟਾਈਪ ਦੀ ਜਾਲੀ ਹੈ ਸਾਡੇ, ਅਸੀਂ ਇਹਦੇ ਵਿੱਚ ਕੋਈ ਵੀ ਚੀਜ਼ ਹੁੰਦੀ ਹੈ ਉਹਨੂੰ ਪੁਣ ਲੈਂਦੇ ਹਾਂ। ਹੁਣ ਪੁਣ ਕੇ ਦੇਖੋ ਸ਼ੁੱਧ ਆ ਸਾਰਾ ਕੁਛ ਹੈ ਨਾ। ਫਿਰ ਆਪਾਂ ਇਹਨੂੰ ਇਹਦੇ ਵਿੱਚ ਨਾਲ ਦੀ ਨਾਲ ਮਿਕਸ ਕਰ ਦੇਣਾ, ਲੇਟ ਨਹੀਂ ਇਹਨੂੰ ਮਿਕਸ ਅਪ ਕਰਨਾ। ਤੇ ਫਿਰ ਦੇਖੋ ਜੀ, ਚੱਕੋ ਘੋਟਣਾ, ਘੁਮਾ ਦਿਓ, ਸਾਗ ਆਪਣਾ ਜਿੰਨਾ ਘੋਟਾਂਗੇ ਉਨਾ ਹੀ ਵਧੀਆ ਬਣੂ ਹੈ ਨਾ। ਤੇ ਜੀ ਸਾਗ ਦੇ ਨਾਲ ਸੰਬੰਧਿਤ ਆਪਣੀਆਂ ਕਿੰਨੀਆਂ ਅਖੌਤਾਂ ਨੇ, ਕਿੰਨੇ ਮੁਹਾਵਰੇ ਨੇ ਹੈ ਨਾ, ਤੇ ਕਿੰਨੇ ਲੋਕ ਗੀਤ ਨੇ। ਮੱਕੀ ਦੀ ਰੋਟੀ ਸਾਗ ਸਰ੍ਹੋਂ ਦਾ ਹੋਵੇ ਹੈ ਨਾ, ਪੰਜਾਬ ਦੇ ਹਰੇਕ ਗੀਤ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਹੈਗਾ। ਹੁਣ ਤਾਂ ਜੇ ਆਪਾਂ ਨਾ ਫੋਰਨਰ ਲੋਕਾਂ ਦੇ ਵੀਡੀਓ ਦੇਖੀਏ, ਉਹਦੇ ਵਿੱਚ ਵੀ ਸਾਗ ਦੀਆਂ ਰੈਸਪੀਜ਼ ਮਿਲ ਜਾਂਦੀਆਂ ਨੇ। ਨਾਲ ਦੀ ਨਾਲ ਜੀ ਤੜਕਾ।
ਤਾਂ ਦੂਜੇ ਪਾਸੇ ਕੀ ਕੀਤਾ, ਲਸਣ, ਅਦਰਕ ਤੇ ਹਰੀਆਂ ਮਿਰਚਾਂ, ਥੋੜਾ ਜਿਹਾ ਨਮਕ ਤੇ ਨਾਲ ਦੀ ਨਾਲ ਜਿਹੜੀ ਲਾਲ ਮਿਰਚ, ਇਹਨੂੰ ਆਪਾਂ ਕੁੱਟਣਾ ਗਾ ਹਨਾ। ਕੁੱਟ ਕੇ ਜਿਵੇਂ ਪੇਸਟ ਜਿਹਾ ਟਾਈਪ ਬਣਾ ਲਾਂਗੇ।
ਇਹਨੂੰ ਕੁੱਟ ਕੇ ਨਾ ਆਪਾਂ ਸਾਗ ਦੇ ਵਿੱਚ ਨਾਲ ਦੀ ਨਾਲ ਪਹਿਲਾਂ ਹੀ ਪਾ ਦਾਂਗੇ। ਜਦੋਂ ਦੇਖੋ ਜੀ ਲਸਣ ਹੋ ਗਈ ਹੈ ਨਾ, ਅਦਰਕ ਹੋ ਗਿਆ, ਇਹ ਸਾਗ ਦੇ ਨਾਲ ਇਹਨੂੰ ਉਬਾਲੇ ਆਉਣਗੇ ਹੈ ਨਾ, ਇਹਦਾ ਜਿਹੜਾ ਟੇਸਟ ਹੈਗਾ ਨਾ ਉਹ ਰਚ ਇਹ ਚੀਜ਼ਾਂ ਜੀ ਰਚ ਮਿਚ ਜਾਂਦੀਆਂ ਹਨਾ, ਵਧੀਆ ਫਲੇਵਰ ਆਉਂਦਾ, ਟੇਸਟੀ ਲੱਗਦੇ ਨੇਗੇ। ਤੇ ਅੱਜ ਦਾ ਟਾਈਮ ਤਾਂ ਇਹੋ ਜਿਹਾ ਹੋ ਗਿਆ ਹਨਾ, ਆਪਾਂ ਕਹਿੰਦੇ ਮਿ ਮਿਕਸੀ ਦੇ ਵਿੱਚ ਹੀ ਮਿਕਸ ਕਰੋ, ਇੱਕ ਗੇੜਾ ਦੇ ਦਿਓ, ਚਲੋ ਜੀ ਕੰਮ ਖਤਮ। ਪੁਰਾਣੇ ਟਾਈਮ ਦੇ ਵਿੱਚ ਦੇਖੋ ਬੁੜੀਆਂ ਦੇ ਕੰਮ ਨਿਬੜਨ 'ਚ ਨਹੀਂ ਆਉਂਦੇ ਸੀ। ਉਹਦੇ ਪਿੱਛੇ ਇਹ ਵੀ ਕਾਰਨ ਸੀ ਕਿ ਉਦੋਂ ਟੈਕਨੀਕ ਨਹੀਂ ਹੁੰਦੀ ਸੀ ਇੰਨੀ ਹੈ ਨਾ। ਪਹਿਲਾਂ ਬੁੜੀਆਂ ਕੱਪੜੇ ਧੋਂਦੀਆਂ, ਭਾਂਡੇ ਮਾਂਜਦੀਆਂ ਹੈ ਨਾ, ਤੇ ਕਦੇ ਕੋਈ ਕੰਮ ਹੋ ਗਿਆ ਜੀ, ਚਾਹ ਬਣਾ ਲਓ, ਉਹ ਕਰ ਲਓ ਹੈ ਨਾ।
ਅਸਲੀ ਫਾਰਮ 'ਚ ਆ ਗਈ ਮੰਮਾ।
ਕੰਮ ਤਾਂ ਹੁਣ ਵੀ ਉਹੀ ਨੇ, ਕੰਮ ਕੋਈ ਬਹੁਤੇ ਬਦਲੇ ਨਹੀਂ ਹੈਗੇ ਆਪਣੀ ਜ਼ਿੰਦਗੀ ਦੇ, ਪਰ ਇੰਨਾ ਕੁ ਜ਼ਰੂਰ ਆ ਕਿ ਹੁਣ ਤਕਨੀਕ ਵੱਧ ਗਈ, ਕੱਪੜੇ ਧੋਣ ਲਈ ਨਾਲ ਦੀ ਨਾਲ ਆਪਾਂ ਮਸ਼ੀਨ ਲਾ ਦਿੰਦੇ ਹਾਂ ਹੈ ਨਾ, ਕੁੰਡੇ ਘੋਟਣੇ ਦੀ ਥਾਂ 'ਤੇ ਮਿਕਸੀਆਂ ਆ ਗਈਆਂ। ਇਹ ਚੀਜ਼ਾਂ ਆਪਣਾ ਟਾਈਮ ਸੇਵਿੰਗ ਹੋ ਗਿਆ। ਪਰ ਪਹਿਲਾਂ ਬੁੜੀਆਂ ਦੇ ਆਪਾਂ ਕਦੇ ਸੁਣੇ ਨਹੀਂ ਸੀ ਵੀ ਗੋਡੇ ਗਿੱਟੇ ਦੁਖਦੇ, ਕਿਸੇ ਦੀਆਂ ਬਾਹਾਂ ਦੁਖਦੀਆਂ ਨੇ, ਪਰ ਹੁਣ ਇਹ ਚੀਜ਼ਾਂ ਵੱਧ ਗਈਆਂ ਕਿਉਂਕਿ ਆਪਾਂ ਬਾਹਾਂ ਦਾ ਇੰਨਾ ਯੂਜ਼ ਹੀ ਨਹੀਂ ਕਰਦੇ। ਅੱਗੇ ਬੁੜੀਆਂ ਕਿੰਨੀਆਂ ਕਿੰਨੀਆਂ ਪੰਡਾਂ ਕੱਪੜਿਆਂ ਦੀਆਂ ਧੋਂਦੀਆਂ ਸੀ ਹੈ ਨਾ। ਤਾਂ ਸਾਡੇ ਮੰਮੀ ਵੀ ਇਹ ਗੱਲ ਦੱਸਦੇ ਹੁੰਦੇ ਆ ਕਿ ਜਦੋਂ ਹਨਾ ਇਹਨਾਂ ਦਾ ਵਿਆਹ ਹੋਇਆ ਸੀ ਤਾਂ ਚੌਦਾਂ ਤੋਂ ਪੰਦਰਾਂ ਜਾਣੇ ਸੀ ਪਰਿਵਾਰ ਦੇ ਵਿੱਚ, ਸਾਰਿਆਂ ਦੇ ਕੱਪੜੇ ਧੋਂਦੇ ਹੁੰਦੇ ਸੀ। ਤੇ ਹੁਣ ਜਦੋਂ ਸਾਡੇ ਥੋੜ੍ਹੇ ਜਿਹੇ ਜਣੇ ਹੀ ਰਹਿ ਗਏ ਹਨਾ ਪਰਿਵਾਰ ਦੇ ਵਿੱਚ ਵੀ, ਤੇ ਥੋੜ੍ਹੇ ਜਿਹੇ ਦੇ ਕੱਪੜੇ ਹੁੰਦੇ ਆ ਨਾ, ਫਿਰ ਉਹ ਮਸ਼ੀਨ ਦੇ ਵਿੱਚ ਬੜਾ ਫਟਾਫਟ ਧੋਤੇ ਜਾਂਦੇ ਨੇ। ਤਾਂ ਮੈਂ ਮੰਮੀ ਨੂੰ ਕਹਿੰਦੀ ਹੁੰਦੀ ਆ ਕਿ ਤੁਸੀਂ ਦੇਖੋ ਐਡੇ ਵੱਡੇ ਸ਼ਹਿਰ 'ਚੋਂ ਆ ਕੇ ਹਨਾ ਪਿੰਡ ਦੇ ਵਿੱਚ ਕਿਵੇਂ ਐਡਜਸਟ ਕੀਤਾ ਹੋਣਾ, ਉਹ ਬੜਾ ਹੀ ਬਾਕਮਾਲ ਆ। ਪਿੰਡ ਦੀਆਂ ਕੁੜੀਆਂ ਸ਼ਹਿਰਾਂ 'ਚ ਜਾ ਕੇ ਐਡਜਸਟ ਕਰ ਲੈਂਦੀਆਂ, ਬਟ ਸ਼ਹਿਰਾਂ ਦੀਆਂ ਨੂੰ ਪਿੰਡਾਂ 'ਚ ਆ ਕੇ ਐਡਜਸਟ ਕਰਨਾ ਥੋੜ੍ਹਾ ਡਿਫੀਕਲਟ ਹੁੰਦਾ। ਦੇਖੋ ਜੀ ਸਾਗ ਆਪਣਾ ਘੁਲਣ ਲੱਗ ਗਿਆ।
ਜਿੰਨਾ ਜਿੰਨਾ ਘੁਲੂ ਸਾਗ ਨਾ, ਉਨਾ ਹੀ ਟੇਸਟੀ ਬਣਦਾ ਗਾ। ਅਤੇ ਨਾਲ ਦੀ ਨਾਲ ਘੋਟਣੇ ਦੇ ਨਾਲ ਘੋਟੀ ਚੱਲੋ, ਹੈ ਨਾ। ਅਤੇ ਘੋਟਣੇ ਦੇ ਨਾਲ ਇਹ ਹੁੰਦਾ ਕਿ ਜਿਹੜੇ ਕੋਈ ਨਾ ਪੀਸ ਪੂਸ ਜਿਹੇ ਥੋੜ੍ਹੇ ਥੋੜ੍ਹੇ ਗੰਦਲ ਜਿਹੀ ਰਹਿ ਜਾਂਦੀ ਹੈਗੀ, ਉਹ ਵੀ ਪ੍ਰੋਪਰ ਮਿਕਸ ਜਿਹੀ ਹੋ ਜਾਂਦੀ ਹੈਗੀ। ਅਤੇ ਇਹਨੂੰ ਵੀ ਘੁਮਾਉਣ ਦਾ ਵੀ ਤਰੀਕਾ ਹਰੇਕ ਔਰਤ ਨੂੰ ਨਹੀਂ ਆ ਸਕਦਾ ਹੈਗਾ ਘੋਟਣੇ ਨੂੰ ਘੁਮਾਉਣ ਦਾ। ਅਤੇ ਕਿਤੇ ਕੋਈ ਮੇਰੇ ਵਰਗੀ ਜਿਹੜੀ ਇੱਦਾਂ ਘੋਟਦੀ ਘੋਟਦੀ ਸਾਗ ਵਾਲੀ ਪਤੀਲੀ ਨਾ ਹਿਲਾ ਦੇ, ਇਸ ਚੀਜ਼ ਦਾ ਵੀ ਧਿਆਨ ਰੱਖਿਓ ਤੁਸੀਂ। ਐਂ ਹੁੰਦਾ ਕਦੇ ਕਦੇ ਜੀ ਆਪਾਂ ਕੋਈ ਕੰਮ ਸਿੱਖਦੇ ਹਾਂ ਨਾ, ਓਨਾ ਚਿਰ ਨਹੀਂ ਸਿੱਖ ਸਕਦੇ ਜਿੰਨਾ ਚਿਰ ਆਪਣਾ ਉਸ ਚੀਜ਼ ਦੇ ਨਾਲ ਵਾਹ ਨਹੀਂ ਪੈਂਦਾ, ਹੈ ਨਾ। ਤਾਂ ਮੇਰੀ ਵੀ ਇੱਕ ਨਾ ਫਰੈਂਡ ਸੀਗੀ ਅਤੇ ਉਹਦਾ ਹੁਣੇ ਹੁਣੇ ਵਿਆਹ ਹੋਇਆ, ਵਿਚਾਰੀ ਦੀ ਸੱਸ ਬਿਮਾਰ ਹੋ ਗਈ ਐਟ ਏ ਟਾਈਮ, ਹੈ ਨਾ। ਪਹਿਲਾਂ ਉਹਨੇ ਇੱਥੇ ਕੰਮ ਨਹੀਂ ਕੀਤਾ ਸੀ, ਹੁਣ ਸਾਰਾ ਹੀ ਕੰਮ ਉਹਦੇ 'ਤੇ ਹੋ ਗਿਆ, ਹੈ ਨਾ। ਜ਼ਿੰਮੇਵਾਰੀਆਂ ਦਾ ਕੁਛ ਨਹੀਂ ਪਤਾ ਕਦੋਂ, ਹੈ ਨਾ, ਕੀ ਹੋ ਜਾਣਾ ਹੈਗਾ। ਸੋ ਜੀ ਜਦੋਂ ਆਪਣਾ ਸਾਗ ਪ੍ਰੋਪਰ ਰਿੱਝ ਗਿਆ ਨਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਵੇਸਣ ਲਿਆ ਗਾ। ਇਹਦੀ ਕੁਆਂਟਿਟੀ ਤੁਸੀਂ ਇੱਕ ਕੌਲੀ ਦੇ ਕਰੀਬ, ਕੌਲੀ ਤੋਂ ਥੋੜ੍ਹਾ ਜਿਹਾ ਘੱਟ ਲੈ ਸਕਦੇ ਹੋ।
ਇਹ ਕਿੰਨਾ ਤੇ ਗਾਇਸ?
ਉਹਦੇ ਵਿੱਚ ਹਲਕਾ ਜਿਹਾ ਪਾਣੀ ਪਾਉਣਾ, ਹੈ ਨਾ, ਅਤੇ ਇਹਨੂੰ ਮਿਕਸ ਕਰ ਲੈਣਾ ਗਾ। ਮਿਕਸ ਕਰੋਗੇ ਨਾ ਜਦੋਂ ਵੇਸਣ ਨੂੰ, ਤਾਂ ਪ੍ਰੋਪਰ ਰੱਖਣਾ ਕਿ ਕੋਈ ਗੰਢ ਵਗੈਰਾ ਜੀ ਨਾ ਹੋਵੇ। ਤਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਆਪਣੇ ਸਾਗ ਦੇ ਜਿਹੜਾ ਪਤੀਲਾ ਉਹਦੇ ਵਿੱਚ ਪਾ ਦੇਣਾ ਗਾ ਰੱਬ ਦਾ ਨਾਂ ਲੈ ਕੇ। ਕੋਈ ਵੀ ਸਬਜ਼ੀ ਬਣਾਉਣੀ ਹੁੰਦੀ ਹੋ ਤਾਂ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਿਆ ਕਰੋ। ਅਸੀਂ ਤਾਂ ਕਰਦੇ ਹੀ ਕਰਦੇ ਹੁੰਦੇ ਹਾਂ। ਜਦੋਂ ਸਹਾਈ ਹੁੰਦਾ ਪਰਮਾਤਮਾ ਦਾ ਨਾਮ ਤਾਂ ਚੀਜ਼ ਵੀ ਸਵਾਦ ਬਣਦੀ ਹੈ ਅਤੇ ਖਾਣ ਨਾਲ ਸਾਨੂੰ ਸੰਤੁਸ਼ਟੀ ਵੀ ਹੁੰਦੀ ਹੈ। ਇਕੱਲੀ ਮਨ ਦੀ ਸੰਤੁਸ਼ਟੀ ਜ਼ਰੂਰੀ ਨਹੀਂ ਹੁੰਦੀ, ਆਤਮਾ ਦੀ ਸੰਤੁਸ਼ਟੀ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦੀ ਆ। ਅਤੇ ਜਦੋਂ ਆਪਾਂ ਵੇਸਣ ਦਾ ਪੇਸਟ ਜਿਹੜਾ ਸੀ ਇਹ ਪਾ ਤਾ, ਉਸ ਤੋਂ ਬਾਅਦ ਫਿਰ ਘੋਟਣੇ ਨਾਲ ਘੁਮਾ ਦਿਓ। ਅਤੇ ਮੰਮੀ ਆ ਗਏ ਫੋਰਮ 'ਚ। ਅਤੇ ਦੇਖੋ ਜੀ ਸਾਗ ਦੇਖੋ ਕਿੰਨਾ ਜ਼ਿਆਦਾ ਟੇਸਟੀ ਬਣਿਆ ਨਾ ਸਾਗ। ਅਤੇ ਜਦੋਂ ਸਾਗ ਬਣਨ ਲੱਗਦਾ ਨਾ, ਉਹਦੀ ਖੁਸ਼ਬੂ ਵੱਖਰੀ ਹੁੰਦੀ ਹੈਗੀ। ਉਹ ਖੁਸ਼ਬੂ ਐਂ ਜਿਹਾ ਲੱਗਦਾ ਵੀ ਪਤਾ ਨਹੀਂ ਕਿੱਥੇ ਕੁ ਆ ਗਏ, ਹਾਏ ਇੰਨੀ ਜ਼ਿਆਦਾ ਖੁਸ਼ਬੂ ਆਪਣੇ ਦਿਮਾਗ ਦੇ ਵਿੱਚ ਘੁੰਮ ਘਰ ਕਰ ਜਾਂਦੀ ਉਹ ਖੁਸ਼ਬੂ ਦਾ, ਹੈ ਨਾ। ਤਾਂ ਇਸ ਨੂੰ ਜਿਹੜਾ ਆਪਾਂ ਪ੍ਰੋਪਰਲੀ ਘੋਟ ਲੈਣਾ ਗਾ ਪੈਰ ਲਾ ਕੇ। ਮੰਮੀ ਕਹਿੰਦੇ ਵੀ ਹੁਣ ਮੈਨੂੰ ਫੋਰਮ 'ਚ ਆ ਜਾਣ ਦੇ ਜੱਸ, ਦੇਖੀ ਸਾਗ ਤਾਂ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ, ਆਖੋ ਇੰਨਾ ਟੇਸਟੀ ਸਾਗ ਬਣਿਆ, ਹੈ ਨਾ। ਅਤੇ ਜੀ ਸੱਚੀ ਸਵਾਦ ਸੀ, ਅਸੀਂ ਇੱਥੇ ਪੇਕੇ ਆ ਕੇ ਵੀ ਖਾਧਾ ਉਹ ਸਾਗ, ਬਾਕਮਾਲ ਸੀਗਾ। ਅਤੇ ਘੋਟਦੇ ਘੋਟਦੇ ਨਾ ਮੰਮੀ ਮੈਨੂੰ ਆਪਦੇ ਬਚਪਨ ਦੀਆਂ ਗੱਲਾਂ ਦੱਸਣ ਲੱਗ ਗਏ, ਹੈ ਨਾ। ਅਤੇ ਜਦੋਂ ਵੀ ਮੰਮੀ ਸਬਜ਼ੀ ਵਗੈਰਾ ਜਾਂ ਦਾਲ ਵਗੈਰਾ ਸਾਗ ਬਣਾਉਂਦਾ ਆ ਤਾਂ ਉਹ ਨਾਨੀ ਜੀ ਨੂੰ ਜ਼ਰੂਰ ਯਾਦ ਕਰਦੇ, ਕਹਿੰਦੇ ਉਹਨਾਂ ਦੇ ਹੱਥਾਂ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਗੁਣ ਸੀ ਨਾ ਖਾਣ ਪੀਣ ਦੀਆਂ ਚੀਜ਼ਾਂ ਦਾ ਬਣਾਉਣ ਦਾ, ਕੋਈ ਉਹਨਾਂ ਦੇ ਮੁਕਾਬਲਾ ਹੀ ਨਹੀਂ ਕਰ ਸਕਦਾ ਸੀ। ਅਤੇ ਮੰਮੀ ਵੀ ਬਹੁਤ ਵਧੀਆ ਚੀਜ਼ਾਂ ਬਣਾਉਂਦੇ ਨੇ। ਲਓ ਜੀ ਸਾਡਾ ਫਾਈਨਲ ਇਹ ਤਰ੍ਹਾਂ ਜਿਹੜਾ ਸਾਗ ਹੈਗਾ, ਹੈ ਨਾ, ਇੱਕ ਤਰ੍ਹਾਂ ਦਾ ਤਿਆਰ ਹੋ ਕੇ ਰਾਜੀ ਹੈਗਾ ਵੀ ਮੈਨੂੰ ਖਾ ਲਓ ਹੁਣ ਤੁਸੀਂ। ਤਾਂ ਦੂਜੇ ਪਾਸੇ ਅਸੀਂ ਤੜਕਾ ਇੱਧਰ ਕਿਚਨ 'ਚ ਆ ਗਏ ਸੀ, ਹੈ ਨਾ, ਅਤੇ ਦੇਸੀ ਘਿਓ ਲੈ ਲਿਆ ਜੀ। ਤੁਸੀਂ ਸਾਗ ਦੀ ਮਾਤਰਾ ਦੇ ਹਿਸਾਬ ਨਾਲ ਘਿਓ ਲੈ ਲੈਣਾ ਹੈਗਾ। ਘਿਓ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਣਾ ਅਤੇ ਜ਼ਿਆਦਾਤਰ ਨਾ ਅਸੀਂ ਜਿਹੜਾ ਤੜਕਾ ਲਾਉਣਾ ਦੇਸੀ ਘਿਓ ਦੇ ਲਾਉਣੇ ਹੈਗੇ। ਅਤੇ ਇਹਦੇ ਵਿੱਚ ਕੀ ਕੁਛ ਪਾਉਣਾ ਜੀ? ਅਦਰਕ, ਲਸਣ, ਪਿਆਜ਼, ਹਰੀਆਂ ਮਿਰਚਾਂ। ਤੁਸੀਂ ਸੋਚ ਰਹੇ ਹੋਵੋਗੇ ਕਿ ਹਰੀਆਂ ਮਿਰਚਾਂ ਜ਼ਿਆਦਾ ਹੋ ਗਈਆਂ, ਬਟ ਉਹ ਇੰਨੀਆਂ ਮਤਲਬ ਕਿ ਉਹ ਨਹੀਂ ਹੈਗੀਆਂ, ਕੜੱਤਣ ਵਾਲੀਆਂ ਨਹੀਂ ਹੈਗੀਆਂ, ਕੜੱਤਣ ਨਹੀਂ, ਤਿੱਖਾਪਣ, ਤਿੱਖੇਪਣ ਵਾਲੀਆਂ ਨਹੀਂ ਹੈਗੀਆਂ, ਥੋੜ੍ਹਾ ਜਿਹਾ ਹੈ ਨਾ ਵੀ ਹੁੰਦਾ ਨਾ ਕੋਈ ਮਿੱਠੀਆਂ ਜਿਹੀਆਂ ਹੁੰਦੀਆਂ ਨੇਗੀਆਂ ਹਰੀਆਂ ਮਿਰਚਾਂ, ਅਤੇ ਜਿਹੜੀਆਂ ਉਹ ਨਿੱਕੀਆਂ ਨਿੱਕੀਆਂ ਹੁੰਦੀਆਂ ਉਹ ਤਾਂ ਬਹੁਤ ਜ਼ਿਆਦਾ ਤਿੱਖੀਆਂ ਹੁੰਦੀਆਂ ਨੇ। ਤਾਂ ਵੀ ਸ਼ਕਲ ਤੋਂ ਦੇਖ ਕੇ ਪਤਾ ਲੱਗ ਜਾਂਦਾ ਵੀ ਮਿਰਚ ਤਿੱਖੀ ਹੈ ਕਿ ਕਿਵੇਂ। ਉਵੇਂ ਜ਼ਿੰਦਗੀ ਆ, ਇਨਸਾਨ ਦਾ ਚਿਹਰਿਆਂ ਤੋਂ ਵੀ ਦੇਖ ਕੇ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਬੰਦੇ ਦਾ ਬਿਹੇਵੀਅਰ ਕਿਹੋ ਜਿਹਾ ਹੁੰਦਾ ਅਤੇ ਬੰਦੇ ਦੇ ਮਨ 'ਚ ਕੀ ਚੱਲਦਾ, ਹੈ ਨਾ।
ਬਈ ਇਹ ਤਾਂ ਸੈਂਸ ਆਫ ਲਾਈਫ ਤਾਂ ਆਪਾਂ ਨੂੰ ਜ਼ਿੰਦਗੀ ਦੇ ਰਾਹਾਂ 'ਚ ਜਾ ਕੇ ਪਤਾ ਚੱਲਦੀ ਆ। ਤੇ ਫਿਰ ਦੇਖੋ ਜੀ, ਆਪਾਂ ਟਮਾਟਰ ਪਾ ਦਿੱਤਾ। ਕਈ ਪਰਿਵਾਰ ਪਤਾ ਕੀ ਕਰਦੇ ਆ, ਸਾਗ ਟਮਾਟਰ ਵਾਲਾ ਨਹੀਂ ਖਾਂਦੇ, ਤਾਂ ਤੁਸੀਂ ਅਵੋਇਡ ਕਰੋ ਇਹਨਾਂ ਚੀਜ਼ਾਂ ਨੂੰ। ਤੇ ਦੇਖੋ, ਜਦੋਂ ਅਸੀਂ ਦੇਖਿਆ ਧਿਆਨ ਦੇ ਨਾਲ ਹਨਾ, ਵੀ ਮੰਮੀ ਕਹਿੰਦੇ ਵੀ ਹੁਣ ਦੇਖੋ ਪ੍ਰੋਪਰਲੀ ਮਿਕਸ ਅਪ ਹੋ ਚੁੱਕਿਆ ਨਾ ਤੜਕਾ। ਉਸ ਤੋਂ ਬਾਅਦ ਜਿੰਨਾ ਸਾਡਾ ਸਾਗ ਸੀ, ਉਹ ਅਸੀਂ ਸਾਰਾ ਸਾਗ ਇੱਧਰ ਲੈ ਆਂਦਾ ਤੇ ਸਾਗ ਨੂੰ ਤੜਕੇ ਵਾਲੇ ਫਰਾਈ ਪੈਨ ਦੇ ਵਿੱਚ ਮਿਕਸ ਕਰਤਾ। ਤੇ ਇਦਾਂ ਹੁੰਦਾ ਗਾ ਜੀ, ਚੁੱਲ੍ਹੇ ਤੇ ਬਣਾਇਆ ਸੀ ਸਾਗ, ਬਟ ਤੜਕੇ ਦਾ ਇਹ ਸੀ ਵੀ ਚੱਲ ਇੱਧਰ ਲਾ ਦਿੰਦੇ, ਕਿਉਂਕਿ ਥੋੜਾ ਟਾਈਮ ਬਾਅਦ ਅਸੀਂ ਜਲਦੀ ਜਲਦੀ ਜਾਣਾ ਸੀ ਨਾ, ਤਿਆਰੀ ਦਾ ਵੀ ਹੋ ਜਾਂਦਾ ਆਪਾਂ ਨੂੰ, ਬੱਚਿਆਂ ਦੀ ਪੈਕਿੰਗਸ, ਹੋਰ ਸੌ ਸਮਾਨ ਹਨਾ, ਧਿਆਨ ਰੱਖਣਾ ਪੈਂਦਾ ਹਨਾ ਇਹਨਾਂ ਚੀਜ਼ਾਂ ਦਾ। ਤੇ ਮੰਮੀ ਦਾ ਨਾ ਮਨ ਵੀ ਬਹੁਤ ਖੁਸ਼ ਰਿਹਾ ਸੀ ਵੀ ਹਨਾ ਅਸੀਂ ਜਾ ਰਹੇ ਹੈਗੇ, ਕੋਈ ਗੱਲ ਨਹੀਂ, ਅਸੀਂ ਦੋ ਚਾਰ ਦਿਨਾਂ ਤੱਕ ਵਾਪਸ ਚਲੇ ਜਾਣਾ ਹਨਾ। ਤੇ ਦੇਖੋ ਜੀ, ਸਾਗ ਦੀ ਫਾਈਨਲ ਲੁੱਕ ਤੁਹਾਡੇ ਸਾਹਮਣੇ ਹੈ। ਵੀਡੀਓ ਕਿਹੋ ਜੀ ਲੱਗੀ ਤੁਸੀਂ ਸਾਰੀਆਂ ਭੈਣਾਂ ਨੇ ਜ਼ਰੂਰ ਦੱਸਣਾ। ਨਵੇਂ ਨਵੇਂ ਚੈਨਲ ਤੋਂ ਜਿਹੜੀਆਂ ਨਵੀਆਂ ਭੈਣਾਂ ਵਲੌਗਰਸ ਨੇ ਹਨਾ, ਉਹ ਆ ਰਹੀਆਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਇੱਕ ਨਵੇਂ ਬਲੌਗ ਦੇ ਵਿੱਚ। ਤਾਂ ਇਸ ਦੇ ਨਾਲ ਹੀ ਤੁਹਾਨੂੰ ਸਾਡਾ ਕਿਹੋ ਜਿਹਾ ਬਲੌਗ ਲੱਗਿਆ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਮਿਹਰ ਬਣਾਈ ਰੱਖੇ, ਚੜ੍ਹਦੀ ਕਲਾ ਵਿੱਚ ਰਹੋ, ਜੁਗ ਜੁਗ ਜੀਓ।